ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਸਵਾਗਤ ਹੈ ਤੁਹਾਡਾ। ਅੱਜ ਮੈਂ ਤੁਹਾਡੇ ਵਾਸਤੇ ਬਹੁਤ ਹੀ ਸੋਹਣਾ, ਬਹੁਤ ਹੀ ਸੌਖਾ ਡਿਜ਼ਾਈਨ ਲੈ ਕੇ ਆਈ ਹਾਂ। ਇਹ ਛੇ ਛੇ ਕੁੰਡਿਆਂ ਦਾ ਡਿਜ਼ਾਈਨ ਵਾ, ਛੇ ਸਲਾਈਆਂ ਵਿੱਚ ਕੰਪਲੀਟ ਹੁੰਦਾ ਵਾ। ਜਦੋਂ ਵੀ ਤੁਸੀਂ ਇਹ ਡਿਜ਼ਾਈਨ ਨੂੰ ਬਣਾਉਣ ਵਾਸਤੇ ਸਿਲਾਈ ਉੱਪਰ ਕੁੰਡੇ ਲੈਣੇ ਆ, ਡਿਜ਼ਾਈਨ ਦੇ ਛੇ ਕੁੰਡੇ ਗਿਣ ਲੈਣੇ, ਫਿਰ ਛੇ, ਫਿਰ ਛੇ, ਛੇ ਛੇ ਕੁੰਡੇ ਗਿਣਦੇ ਹੋਏ ਤਿੰਨ ਕੁੰਡੇ ਤੁਸੀਂ ਵੱਧ ਰੱਖਣੇ ਆ। ਇੱਕ ਕੁੰਡਾ ਡਿਜ਼ਾਈਨ ਨੂੰ ਸੈੱਟ ਕਰਨ ਵਾਸਤੇ, ਦੋ ਕੁੰਡੇ ਸਾਈਡਾਂ ਵਾਸਤੇ। ਇਹ ਸਿੱਧੀ ਸਾਈਡ ਤੋਂ ਇਸ ਤਰ੍ਹਾਂ ਦਾ, ਪੁੱਠੀ ਸਾਈਡ ਤੋਂ ਇਸ ਤਰ੍ਹਾਂ ਦਾ। ਬਹੁਤ ਹੀ ਸੌਖਾ ਡਿਜ਼ਾਈਨ ਵਾ। ਇਹ ਡਿਜ਼ਾਈਨ ਨੂੰ ਤੁਸੀਂ ਕਿਸੇ ਵੀ ਕੋਟੀ, ਸਵੈਟਰ, ਸਕੀਵੀ ਤੇ ਬਣਾ ਸਕਦੇ ਹੋ। ਜਿਹੜੀ ਮੈਂ ਇਹਦੀ ਇੱਥੋਂ ਪਹਿਲੀ ਸਿਲਾਈ ਬਣਾਈ, ਉਹੀ ਤੁਹਾਨੂੰ ਬਣਾ ਕੇ ਦਿਖਾਉਣੀ ਕਿ ਡਿਜ਼ਾਈਨ ਕਿਵੇਂ ਬਣਦਾ। ਕੁੰਡੇ ਪਾਉਣ ਤੋਂ ਬਾਅਦ ਡਿਜ਼ਾਈਨ ਦੀ ਪਹਿਲੀ ਸਿਲਾਈ ਵਿੱਚ ਐਕਸਟਰਾ ਕੁੰਡਾ ਲਾਹ ਲੈਣਾ, ਧਾਗਾ ਆਪਣੇ ਵੱਲ ਨੂੰ ਕਰਨਾ, ਇੱਕ ਕੁੰਡਾ ਪੁੱਠਾ, ਧਾਗਾ ਬਾਹਰ ਨੂੰ ਕਰਨਾ, ਇੱਕ ਕੁੰਡੇ ਤੇ ਤਿੰਨ ਵਾਰ ਵਲ ਮਾਰਨਾ, ਇੱਕ, ਦੋ, ਤਿੰਨ। ਅੱਗੇ ਤਿੰਨ ਕੁੰਡੇ ਸਿੱਧੇ, ਇੱਕ, ਦੋ, ਤਿੰਨ। ਅਗਲੇ ਕੁੰਡੇ ਤੇ ਫਿਰ ਇਸੇ ਤਰ੍ਹਾਂ ਹੀ ਤਿੰਨ ਵਾਰ ਵਲ ਮਾਰਨਾ, ਇੱਕ, ਦੋ, ਤਿੰਨ। ਇਹ ਐਕਸਟਰਾ ਕੁੰਡਾ ਛੱਡ ਕੇ ਇਹੀ ਛੇ ਕੁੰਡਿਆਂ ਦਾ ਡਿਜ਼ਾਈਨ ਪਹਿਲੀ ਸਿੱਧੀ ਸਿਲਾਈ 'ਚ ਬਣਾਉਣਾ। ਇੱਕ ਕੁੰਡਾ ਪੁੱਠਾ, ਇੱਕ ਕੁੰਡੇ ਤੇ ਤਿੰਨ ਵਾਰ ਵਲ ਮਾਰਨਾ, ਇੱਕ, ਦੋ, ਤਿੰਨ ਕੁੰਡੇ ਸਿੱਧੇ ਬਣਾਉਣੇ, ਅਗਲੇ ਕੁੰਡੇ ਤੇ ਫਿਰ ਤਿੰਨ ਵਾਰ ਵਲ ਮਾਰਨਾ। ਲਾਸਟ ਵਿੱਚ ਦੋ ਕੁੰਡੇ, ਇੱਕ ਕੁੰਡਾ ਪੁੱਠਾ, ਐਕਸਟਰਾ ਕੁੰਡਾ ਸਿੱਧਾ। ਡਿਜ਼ਾਈਨ ਦੀ ਪਹਿਲੀ ਸਿਲਾਈ ਕੰਪਲੀਟ ਹੋ ਗਈ। ਦੂਸਰੀ ਸਿਲਾਈ ਪੁੱਠੀ ਸਾਈਡ ਤੋਂ। ਦੂਸਰੀ ਸਿਲਾਈ ਵਿੱਚ ਐਕਸਟਰਾ ਕੁੰਡਾ ਲਾਉਣਾ, ਧਾਗਾ ਬਾਹਰ ਨੂੰ ਕਰਨਾ, ਜਿਹੜਾ ਕੁੰਡਾ ਪੁੱਠਾ ਉਹਨੂੰ ਸਿੱਧਾ ਬਣਾਉਣਾ, ਧਾਗਾ ਆਪਣੇ ਵੱਲ ਨੂੰ ਕਰਨਾ, ਜਿਹੜੇ ਕੁੰਡੇ ਨੂੰ ਵਲ ਮਾਰਿਆ ਉਹਦਾ ਵਲ ਲਾਹ ਲੈਣਾ, ਉਹਨੂੰ ਬਣਾਉਣਾ ਨਹੀਂ। ਜਿਹੜੇ ਕੁੰਡੇ ਸਿੱਧੇ ਬਣਾਏ ਉਹਨਾਂ ਨੂੰ ਪੁੱਠੇ ਬਣਾਉਣਾ। ਡਿਜ਼ਾਈਨ ਦੀ ਦੂਸਰੀ ਸਿਲਾਈ ਪੁੱਠੀ ਸਾਈਡ ਵਾਲੀ ਵਿੱਚ ਜਿਸ ਤਰ੍ਹਾਂ ਦੇ ਕੁੰਡੇ ਉਸੇ ਤਰ੍ਹਾਂ ਦੇ ਹੀ ਬਣਾਉਣੇ। ਜਿਨ੍ਹਾਂ ਨੂੰ ਵਲ ਮਾਰਿਆ ਉਹਨਾਂ ਦਾ ਵਲ ਲਾਹੁਣਾ, ਉਹਨਾਂ ਨੂੰ ਸਲਿੱਪ ਕਰਨਾ, ਉਹਨਾਂ ਨੂੰ ਬਣਾਉਣਾ ਨਹੀਂ। ਐਕਸਟਰਾ ਕੁੰਡਾ ਪੁੱਠਾ। ਡਿਜ਼ਾਈਨ ਦੀਆਂ ਦੋ ਸਿਲਾਈਆਂ ਕੰਪਲੀਟ ਹੋ ਗਈਆਂ। ਤੀਸਰੀ ਸਿਲਾਈ ਸਿੱਧੀ ਸਾਈਡ ਤੋਂ। ਤੀਸਰੀ ਸਿਲਾਈ ਵਿੱਚ ਐਕਸਟਰਾ ਕੁੰਡਾ ਲਾਉਣਾ, ਜਿਹੜਾ ਕੁੰਡਾ ਪੁੱਠਾ ਉਹਨੂੰ ਪੁੱਠਾ ਬਣਾਉਣਾ, ਇਹ ਕੁੰਡੇ ਨੂੰ ਸਲਿੱਪ ਕਰ ਲੈਣਾ, ਇਹਨੂੰ ਬਣਾਉਣਾ ਨਹੀਂ। ਤਿੰਨ ਕੁੰਡੇ ਸਿੱਧੇ ਬਣਾਉਣੇ, ਅਗਲੇ ਕੁੰਡੇ ਨੂੰ ਫਿਰ ਸਲਿੱਪ ਕਰ ਲੈਣਾ। ਡਿਜ਼ਾਈਨ ਦੀ ਤੀਸਰੀ ਸਿਲਾਈ ਸਿੱਧੀ ਸਾਈਡ ਵਾਲੀ ਜਿਸ ਤਰ੍ਹਾਂ ਦੇ ਕੁੰਡੇ ਉਸੇ ਤਰ੍ਹਾਂ ਦੇ ਬਣਾ ਕੇ ਕੰਪਲੀਟ ਕਰਨੀ।
ਲਾਸਟ ਵਾਲਾ ਕੁੰਡਾ ਪੁੱਠਾ, ਐਕਸਟਰਾ ਕੁੰਡਾ ਸਿੱਧਾ। ਡਿਜ਼ਾਈਨ ਦੀ ਤੀਸਰੀ ਸਿਲਾਈ ਕੰਪਲੀਟ ਹੋ ਗਈ। ਚੌਥੀ ਸਿਲਾਈ ਪੁੱਠੀ ਸਾਈਡ ਤੋਂ। ਚੌਥੀ ਸਿਲਾਈ ਵੀ ਦੂਸਰੀ ਸਿਲਾਈ ਵਾਂਗ ਹੀ ਬਣਾਉਣੀ, ਜਿਸ ਤਰ੍ਹਾਂ ਦੇ ਕੁੰਡੇ ਉਸੇ ਤਰ੍ਹਾਂ ਦੇ ਹੀ ਬਣਾਉਣੇ। ਜਿਹੜਾ ਪੁੱਠਾ ਉਹਨੂੰ ਸਿੱਧਾ ਬਣਾਉਣਾ, ਜਿਹਨੂੰ ਸਲਿੱਪ ਕੀਤਾ ਉਹਨੂੰ ਸਲਿੱਪ ਕਰਨਾ, ਜਿਹੜੇ ਸਿੱਧੇ ਉਹਨਾਂ ਨੂੰ ਪੁੱਠੇ ਬਣਾਉਣਾ। ਡਿਜ਼ਾਈਨ ਦੀ ਚੌਥੀ ਸਿਲਾਈ ਵਿੱਚ ਜਿਸ ਤਰ੍ਹਾਂ ਦੇ ਕੁੰਡੇ ਉਸੇ ਤਰ੍ਹਾਂ ਦੇ ਹੀ ਬਣਾਉਣੇ। ਡਿਜ਼ਾਈਨ ਦੀਆਂ ਚਾਰ ਸਿਲਾਈਆਂ ਕੰਪਲੀਟ ਹੋ ਗਈਆਂ। ਪੰਜਵੀਂ ਸਿਲਾਈ ਸਿੱਧੀ ਸਾਈਡ ਤੋਂ। ਪੰਜਵੀਂ ਸਿਲਾਈ ਵਿੱਚ ਐਕਸਟਰਾ ਕੁੰਡਾ ਲਾਹ ਲੈਣਾ, ਜਿਹੜਾ ਕੁੰਡਾ ਪੁੱਠਾ ਉਹਨੂੰ ਪੁੱਠਾ ਬਣਾਉਣਾ, ਧਾਗਾ ਬਾਹਰ ਨੂੰ ਕਰਨਾ, ਜਿਹੜੇ ਕੁੰਡੇ ਨੂੰ ਵਲ ਮਾਰਿਆ ਉਹਨੂੰ ਇਸ ਤਰੀਕੇ ਨਾਲ ਸਿਲਾਈ ਤੋਂ ਹੇਠਾਂ ਲਾਹੁਣਾ। ਇਹਨਾਂ ਤਿੰਨਾਂ ਕੁੰਡਿਆਂ ਨੂੰ ਸੱਜੇ ਹੱਥ ਵਾਲੀ ਸਿਲਾਈ ਤੇ ਕਰਨਾ। ਇਹ ਵਲ ਵਾਲੇ ਕੁੰਡੇ ਨੂੰ ਵੀ ਸਿਲਾਈ ਤੋਂ ਹੇਠਾਂ ਲਾਹੁਣਾ। ਜਿਹੜਾ ਇੱਧਰ ਵਾਲਾ ਕੁੰਡਾ ਵਾ ਇਹਨੂੰ ਖੱਬੇ ਹੱਥ ਵਾਲੀ ਸਿਲਾਈ ਤੇ ਕਰ ਲੈਣਾ। ਇਹਨਾਂ ਤਿੰਨਾਂ ਕੁੰਡਿਆਂ ਨੂੰ ਫਿਰ ਖੱਬੇ ਹੱਥ ਵਾਲੀ ਸਿਲਾਈ ਤੇ ਕਰਨਾ, ਕੁੰਡੇ ਨੂੰ ਅੱਗੇ ਲੈ ਆਉਣਾ ਇਸ ਤਰੀਕੇ ਨਾਲ। ਇਹਨਾਂ ਪੰਜਾਂ ਕੁੰਡਿਆਂ ਨੂੰ ਸਿੱਧਾ ਬਣਾਉਣਾ। ਇੱਕ, ਦੋ, ਤਿੰਨ, ਚਾਰ, ਪੰਜ। ਆ ਵੇਖੋ, ਡਿਜ਼ਾਈਨ ਬਣ ਗਿਆ। ਇਹ ਐਕਸਟਰਾ ਕੁੰਡਾ ਛੱਡ ਕੇ ਇਹੀ ਛੇ ਕੁੰਡਿਆਂ ਦਾ ਡਿਜ਼ਾਈਨ ਪੰਜਵੀਂ ਸਿੱਧੀ ਸਿਲਾਈ 'ਚ ਬਣਾਉਣਾ। ਜਿਹੜਾ ਕੁੰਡਾ ਪੁੱਠਾ ਉਹਨੂੰ ਪੁੱਠਾ ਬਣਾਉਣਾ, ਜਿਹੜੇ ਕੁੰਡੇ ਨੂੰ ਵਲ ਮਾਰਿਆ ਉਹਦਾ ਉਹਨੂੰ ਹੇਠਾਂ ਸੁੱਟ ਦੇਣਾ। ਤਿੰਨਾਂ ਕੁੰਡਿਆਂ ਨੂੰ ਸੱਜੇ ਹੱਥ ਵਾਲੀ ਸਿਲਾਈ ਤੇ ਕਰਨਾ, ਇਹ ਕੁੰਡੇ ਨੂੰ ਵੀ ਹੇਠਾਂ ਸੁੱਟ ਦੇਣਾ। ਜਿਹੜਾ ਅਗਲਾ ਕੁੰਡਾ ਵਾ ਇਹਨੂੰ ਪਿੱਛੇ ਲੈ ਕੇ ਜਾਣਾ। ਇਹਨਾਂ ਤਿੰਨਾਂ ਕੁੰਡਿਆਂ ਨੂੰ ਫਿਰ ਖੱਬੇ ਹੱਥ ਵਾਲੀ ਸਿਲਾਈ ਤੇ ਕਰਨਾ, ਜਿਹੜਾ ਪਿਛਲਾ ਵਲ ਵਾਲਾ ਕੁੰਡਾ ਉਹਨੂੰ ਅੱਗੇ ਲੈ ਕੇ ਆਉਣਾ। ਇਹਨਾਂ ਪੰਜਾਂ ਕੁੰਡਿਆਂ ਨੂੰ ਸਿੱਧੇ ਬਣਾ ਲੈਣਾ। ਆਹ ਵੇਖੋ, ਇਸ ਤਰੀਕੇ ਨਾਲ ਡਿਜ਼ਾਈਨ ਬਣਨਾ। ਧਾਗਾ ਆਪਣੇ ਵੱਲ ਨੂੰ ਕਰਨਾ, ਜਿਹੜਾ ਕੁੰਡਾ ਪੁੱਠਾ ਉਹਨੂੰ ਪੁੱਠਾ ਬਣਾਉਣਾ, ਐਕਸਟਰਾ ਕੁੰਡਾ ਸਿੱਧਾ। ਡਿਜ਼ਾਈਨ ਦੀ ਪੰਜਵੀਂ ਸਿਲਾਈ ਕੰਪਲੀਟ ਹੋ ਗਈ, ਡਿਜ਼ਾਈਨ ਬਣ ਗਿਆ। ਛੇਵੀਂ ਸਿਲਾਈ ਪੁੱਠੀ ਸਾਈਡ ਤੋਂ। ਡਿਜ਼ਾਈਨ ਦੀ ਲਾਸਟ ਸਿਲਾਈ। ਛੇਵੀਂ ਸਿਲਾਈ ਵਿੱਚ ਜਿਸ ਤਰ੍ਹਾਂ ਦੇ ਕੁੰਡੇ ਉਸੇ ਤਰ੍ਹਾਂ ਦੇ ਹੀ ਬਣਾਉਣੇ। ਜਿਹੜਾ ਪੁੱਠਾ ਉਹਨੂੰ ਸਿੱਧਾ ਬਣਾਉਣਾ, ਜਿਹੜੇ ਕੁੰਡਿਆਂ ਪੰਜਾਂ ਤੇ ਡਿਜ਼ਾਈਨ ਬਣਿਆ ਉਹਨਾਂ ਨੂੰ ਪੁੱਠੇ ਬਣਾਉਣਾ। ਡਿਜ਼ਾਈਨ ਦੀ ਛੇਵੀਂ ਸਿਲਾਈ ਵਿੱਚ ਜਿਸ ਤਰ੍ਹਾਂ ਦੇ ਕੁੰਡੇ ਉਸੇ ਤਰ੍ਹਾਂ ਦੇ ਹੀ ਬਣਾਉਣੇ। ਡਿਜ਼ਾਈਨ ਦੀਆਂ ਛੇ ਸਿਲਾਈਆਂ ਕੰਪਲੀਟ ਹੋ ਗਈਆਂ, ਡਿਜ਼ਾਈਨ ਬਣ ਗਿਆ। ਜਦੋਂ ਤੁਸੀਂ ਇਹੀ ਛੇ ਸਿਲਾਈਆਂ ਨੂੰ ਬਾਰ-ਬਾਰ ਬਣਾਉਂਗੇ, ਤੁਹਾਡਾ ਇਸ ਤਰ੍ਹਾਂ ਦਾ ਡਿਜ਼ਾਈਨ ਬਣਦਾ ਜਾਊਗਾ। ਤੁਸੀਂ ਇਹ ਡਿਜ਼ਾਈਨ ਨੂੰ ਕਿਸੇ ਵੀ ਕਲਰ ਤੇ ਬਣਾਓਗੇ, ਬਹੁਤ ਹੀ ਸੋਹਣਾ ਲੱਗਦਾ। ਤੁਹਾਨੂੰ ਮੇਰਾ ਡਿਜ਼ਾਈਨ ਪਸੰਦ ਆਇਆ, ਮੇਰੀ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਨਵੇਂ-ਨਵੇਂ ਸੌਖੇ ਸੌਖੇ ਡਿਜ਼ਾਈਨ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you.